ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਇਹ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉਠਦਿਆਂ ਨਿਤ। ਮਰਨ ਜੀਵਨ ਕੀ ਚਿੰਤਾ ਗਈ, ਇਹ ਜੀਅੜਾ ਹਰ ਪ੍ਰਭ ਵਸ। ਜਿਉ ਭਾਵੈ ਤਿਉ ਰਖ ਤੂੰ, ਜਨ ਨਾਨਕ ਨਾਮ ਬਖਸ਼। ਮਹੱਲਾ ਤੀਜਾ। ਮਨਮੁਖ ਅਹੰਕਾਰੀ ਮਹਿਲ ਨ ਜਾਣੈ, ਖਿਣ ਆਗੈ ਖਿਣ ਪੀਛੈ। ਸਦਾ ਬੁਲਾਈਐ ਮਹਿਲ ਨ ਆਵੈ, ਕਿਉ ਕਰ ਦਰਗਹਿ ਸੀਝੈ। ਸਤਿਗੁਰ ਕਾ ਮਹਿਲ ਵਿਰਲਾ ਜਾਣੈ, ਸਦਾ ਰਹਿ ਕਰ ਜੋੜ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੁੜ ਪੌੜੀ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਤਾ ਪਾਪ ਕਸਮ ਮਲ ਭੰਨੇ। ਉਪਦੇਸ਼ ਦੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚਰੀ ਚਵਗਣ ਵੰਨੇ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ ਦਾਸਨ ਦਾਸ। ਕਹਿ ਜਨ ਨਾਨਕ ਜੇਹਾ ਤੂੰ ਕਰਾਏ ਹੈ, ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗੋੜੀ ਕੀ ਵਾਰ ਦਾ ਲੜੀਵਾਰ ਦਾ 25 ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 314 ਅੰਗ ਤੇ ਸੁਸ਼ੋਭਿਤ ਹੈ। ਅੱਜ ਸਤਿਗੁਰੂ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ, ਕਿਉਂਕਿ ਅੱਜ ਦੇ ਸ਼ਬਦ ਦੇ ਵਿੱਚ ਵੀ ਇੱਕ ਮਹੱਲਾ ਤੀਜੇ ਪਾਤਸ਼ਾਹ ਦਾ ਹੈ। ਪਹਿਲਾ ਸ਼ਲੋਕ ਚੌਥੇ ਪਾਤਸ਼ਾਹ ਦਾ, ਮਹੱਲਾ ਤੀਜੇ ਪਾਤਸ਼ਾਹ ਦਾ, ਫਿਰ ਪੌੜੀ ਚੌਥੇ ਪਾਤਸ਼ਾਹ ਦੀ ਹੈ। ਆਓ ਸ਼ਰਵਣ ਕਰਨਾ ਕਰੀਏ। ਸ਼ਲੋਕ ਮਹੱਲਾ ਚੌਥਾ। ਇਹ ਮਨੁਆ ਦ੍ਰਿੜ ਕਰੇ ਰਖੀਐ, ਗੁਰਮੁਖ ਲਾਈਐ ਚਿੱਤਾ। ਕਹਿੰਦੇ ਇਹ ਮਨੁਆ ਦ੍ਰਿੜ ਕਰ ਰੱਖੀਐ। ਕਹਿੰਦੇ ਇਹ ਮਨੁਆ ਜਿਹੜਾ ਨਾ, ਮਨ ਮਨੁਆ ਹੈ, ਇਹਨੂੰ ਦ੍ਰਿੜ ਕਰਕੇ ਪੱਕਾ ਕਰਕੇ, ਜਿਵੇਂ ਬੱਚੇ ਨੂੰ ਪੱਕਾ ਕੀਤਾ ਜਾਂਦਾ ਹੈ ਚੰਗੀ ਆਦਤ ਲਈ, ਇਹਨੂੰ ਪੱਕਾ ਕਰਕੇ ਰੱਖ। ਗੁਰਮੁਖ ਲਾਈਐ ਚਿੱਤ, ਪਰ ਉਹੀ ਪੱਕਾ ਰੱਖ ਸਕਦਾ ਹੈ, ਉਹੀ ਚਿੱਤ ਨੂੰ, ਮਨ ਨੂੰ, ਮਨੁਏ ਨੂੰ ਨਿਰੰਕਾਰ ਨਾਲ ਜੋੜ ਸਕਦਾ ਹੈ। ਗੁਰਮੁਖ ਲਾਈਐ ਚਿੱਤ, ਜਿਹੜਾ ਗੁਰੂ ਨੂੰ ਮੁੱਖ ਲੈ ਕੇ ਚੱਲਣ ਵਾਲਾ ਹੋਵੇ, ਉਹੀ ਆਪਣਾ ਮਨ ਦ੍ਰਿੜ ਕਰਕੇ ਉਹ ਨਿਰੰਕਾਰ ਦੇ ਨਾਲ ਇੱਕਮਿਕ ਹੋ ਸਕਦਾ ਹੈ। ਉਹ ਨਿਰੰਕਾਰ ਦਾ ਕਹਿ ਲਈਏ ਸੇਵਕ ਬਣ ਸਕਦਾ ਹੈ, ਕਿਉਂਕਿ ਜਿਹਨੇ ਮਨ ਹੀ ਇੱਕ ਕਰ ਲਿਆ ਹੈ। ਇਹ ਮਨ ਵਸ ਨ ਆਵੈ ਥੱਕੇ ਕਰਮ ਕਮਾਏ, ਭੇਖ ਧਾਰੀ ਭੇਖ ਕਰ ਥੱਕੇ 8 60 ਤੀਰਥ ਨਾਏ।
ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ ਸੀ। ਸਤਿਗੁਰੂ ਕਹਿੰਦੇ ਨੇ 68 ਤੀਰਥਾਂ ਦਾ ਵੀ ਦਰਸ਼ਨ ਕਰ ਲਿਆ, ਪਰ ਮਨ ਨਹੀਂ ਸਾਫ਼ ਹੋਇਆ, ਮਨੂਆ ਨਹੀਂ ਦ੍ਰਿੜ ਹੋਇਆ। ਪਰ ਕਹਿੰਦੇ ਜਿਹੜਾ ਗੁਰੂ ਨੂੰ ਮੁੱਖ ਲੈ ਕੇ ਗੁਰੂ ਦੇ ਉਪਦੇਸ਼ ਤੇ ਚੱਲੇਗਾ, ਉਹਦਾ ਮਨੂਆ ਵੀ ਦ੍ਰਿੜ ਹੋ ਜਾਏਗਾ ਤੇ ਉਹ ਸਤਿਗੁਰੂ ਨਾਲ ਚਿੱਤ ਵੀ ਜੋੜ ਲਏਗਾ। ਕਿਉ ਸਾਸ ਕੇ ਸਾ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਫਿਰ ਐਸਾ ਮਨੁੱਖ ਕਿਉਂ, ਭਾਵ ਕਿਵੇਂ, ਕਿਵੇਂ ਸਵਾਸ ਗਰਾਸ ਵਿਸਾਰ ਸਕਦਾ ਹੈ? ਹੁਣ ਗਰਾਸ ਕਹਿ ਲਾਂਗੇ ਜੀ, ਖਾਣ ਵੇਲੇ ਕਿਵੇਂ ਯਾਦ ਆਉਂਦਾ ਹੈ? ਸਤਿਗੁਰੂ ਕਹਿੰਦੇ ਕਿ ਖਾਣ ਵੇਲੇ ਤੂੰ ਸਾਹ ਕਿਵੇਂ ਲੈਣਾ? ਆਪਾਂ ਰੋਟੀ ਖਾਂਦੇ ਹਾਂ ਨਾ, ਫਿਰ ਵੀ ਸਾਨੂੰ ਸਾਹ ਕਿਵੇਂ ਜਾਂਦਾ, ਸੋਚਣਾ ਕਰੀਏ। ਜਿੰਨੀ ਦੇਰ ਬੁਰਕੀ ਚਿੱਥਦੇ ਹਾਂ, ਸਾਡੇ ਸਵਾਸ ਕਿੱਥੋਂ ਚੱਲਦੇ ਨੇ? ਕਦੇ ਵੀ ਦੇਖ ਲੈਣਾ, ਕੋਈ ਚੀਜ਼ ਖਾਂਦੇ ਹੋ ਤੇ ਫਿਰ ਵੀ ਸਾਡੇ ਸਵਾਸ ਚੱਲਦੇ ਹੈ, ਹਾਰਟ ਬੀਟ ਚੱਲਦੀ ਹੈ, ਕਿਉਂ ਚੱਲਦੀ ਹੈ? ਜਦੋਂ ਸਾਨੂੰ ਇਹ ਕਿਉਂ ਦਾ ਜਵਾਬ ਮਿਲ ਗਿਆ ਤੇ ਫਿਰ ਇਹ ਸਾਨੂੰ ਜਵਾਬ ਆਪਣੇ ਆਪ ਮਿਲ ਜਾਏਗਾ, ਕਿਉਂ ਸਾਸ ਗਿਰਾਸ ਵਿਸਾਰੀਐ। ਫਿਰ ਉਹ ਮਨੁੱਖ ਕਹਿੰਦੇ ਕਿਵੇਂ ਵਿਸਾਰ ਸਕਦਾ ਹੈ? ਜਿਹਨੂੰ ਇਹ ਦ੍ਰਿੜ ਹੋ ਗਿਆ ਵੀ ਨਿਰੰਕਾਰ ਦੇ ਨਾਲ ਮਨ ਜੁੜ ਗਿਆ, ਨਿਰੰਕਾਰ ਤੇ ਵਿਸ਼ਵਾਸ ਦ੍ਰਿੜ ਹੋ ਗਿਆ। ਬਹਿੰਦਿਆਂ ਉੱਠਦਿਆਂ ਨਿਤ, ਅਸੀਂ ਬਹਿੰਦੇ ਉੱਠਦਿਆਂ ਗਾਲਾਂ ਕੱਢਦੇ ਹਾਂ, ਕਹਿੰਦੇ ਜਿਹੜਾ ਗੁਰਮੁਖ ਹੁੰਦਾ ਹੈ, ਭਗਤ ਹੁੰਦਾ ਹੈ, ਬ੍ਰਹਮ ਗਿਆਨੀ ਹੁੰਦੇ, ਬਹਿੰਦਿਆਂ ਉੱਠਦਿਆਂ ਹਰ ਵੇਲੇ ਨਿਰੰਕਾਰ ਜਪਦਾ ਹੈ। ਸਵਾਸ ਗਰਾਸ ਭਾਵ ਖਾਣਾ ਖਾਂਦੇ ਤੱਕ ਵੀ ਨਿਰੰਕਾਰ ਦਾ ਨਾਮ ਜਪਣਾ ਕਰਦਾ ਹੈ। ਜਿਨ ਹਰ ਪਾਇਓ ਤਿਨੈ ਛਪਾਇਓ। ਪਰ ਇਹ ਨਹੀਂ ਕਿ ਕਿਧਰੇ ਜਪ ਲਿਆ ਤੇ ਮੇਰੇ ਵਰਗਾ ਢਿੰਡੋਰਾ ਪਿੱਟ ਲਿਆ ਜੀ ਮੈਂ ਜਪ ਲਿਆ। ਸਤਿਗੁਰੂ ਕਹਿੰਦੇ ਉਹ ਐ ਹੋ ਗਿਆ, ਕੀਤਾ ਕਰਤਿਆ ਬਿਰਥਾ ਗਿਆ, ਇੱਕ ਤਿਲ ਥਾਏ ਨਾ ਪਾਈ। ਕਹਿੰਦੇ ਕੀਤਿਆ ਸਾਰਾ ਅਜਾਈਂ ਬਿਰਥਾ ਹੀ ਚਲਾ ਜਾਂਦਾ ਹੈ, ਕਿਉਂਕਿ ਸਤਿਗੁਰੂ ਦੀ ਕਿਰਪਾ ਨਹੀਂ ਨਾ, ਇਸ ਲਈ। ਮਰਨ ਜੀਵਨ ਕੀ ਚਿੰਤਾ ਗਈ, ਇਹ ਜੀਅੜਾ ਹਰ ਪ੍ਰਭ ਵਸ। ਫਿਰ ਕਹਿੰਦੇ ਐਸੇ ਗੁਰਮੁਖ ਦੀ ਜੀਣ ਮਰਨ ਦੀ ਚਿੰਤਾਵਾਂ ਹੀ ਖਤਮ ਹੋ ਜਾਂਦੀਆਂ ਨੇ, ਆਸਾਂ ਮਨਸਾਵਾਂ ਹੀ ਖਤਮ ਹੋ ਜਾਂਦੀਆਂ ਨੇ, ਕਿਉਂਕਿ ਆਸਾ ਕਰੀਐ ਰਾਮ ਕੀ ਅਵਰੇ ਆਸ ਨਿਰਾਸ, ਇੱਕ ਨਿਰੰਕਾਰ ਦੀ ਆਸ ਕਰਦਾ ਹੈ। ਕਹਿੰਦੇ ਉਹਦੀਆਂ ਮਰਨ ਜੀਵਨ ਦੀਆਂ ਆਸਾਵਾਂ ਹੀ ਖਤਮ ਹੋ ਜਾਂਦੀਆਂ, ਚਿੰਤਾ ਹੀ ਖਤਮ ਹੋ ਜਾਂਦੀ ਹੈ। ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਕਹਿੰਦੇ ਸਿਰਫ ਇੱਕ ਹੀ ਮਾਰਗ ਹੈ, ਚਿੰਤਾ ਉਹਦੀ ਕਿਉਂ ਕਰ ਰਹੇ ਆ? ਕਹਿੰਦਾ ਉਹੀ ਚਿੰਤਾ ਨਹੀਂ ਕਰੇਗਾ ਜਿਹੜਾ ਗੁਰਮੁਖ ਹੋ ਜਾਏਗਾ, ਜਿਹਨੇ ਮਨ ਚਿੱਤ ਆਪਣਾ ਸਤਿਗੁਰੂ ਦੇ ਚਰਨਾਂ 'ਚ ਜੋੜ ਲਿਆ ਤੇ ਜਿਹਨੇ ਮੇਰੇ ਸਤਿਗੁਰੂ ਕਹਿੰਦੇ ਨੇ ਬਹਿੰਦਿਆਂ ਉੱਠਦਿਆਂ ਸਾਸ ਗਰਾਸ ਸਵਾਸ ਸਵਾਸ ਕਰਕੇ ਨਿਰੰਕਾਰ ਨੂੰ ਜਪਣਾ ਸ਼ੁਰੂ ਕਰ ਦਿੱਤਾ ਹੈ, ਫਿਰ ਉਹਦੀਆਂ ਚਿੰਤਾਵਾਂ ਮਰਨ ਜੀਵਨ ਦੀਆਂ ਖਤਮ ਹੋ ਜਾਂਦੀਆਂ ਨੇ। ਇਹੋ ਜੀਅੜਾ ਹਰ ਪ੍ਰਭ ਵਸ। ਕਹਿੰਦੇ ਜਿਹੜਾ ਮੇਰੀ ਜਿੰਦ ਹੈ ਨਾ, ਇਹ ਮਨੂਆ ਮੇਰਾ ਪ੍ਰਮਾਤਮਾ ਨਿਰੰਕਾਰ ਦੇ ਵਸ ਹੈ। ਜਿਉ ਭਾਵੈ ਤਿਉ ਰੱਖ ਤੂੰ, ਜਨ ਨਾਨਕ ਨਾਮ ਬਖਸ਼।
ਜਿਉ ਭਾਵੈ ਮੇਰੇ ਸਤਿਗੁਰੂ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਮੇਰੇ ਹੱਥ ਨਹੀਂ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ, ਕਿਉਂਕਿ ਮੇਰੇ ਹੁਣ ਮਰਨ ਜੀਵਨ ਦੀ ਚਿੰਤਾ ਵੀ ਖਤਮ ਹੋ ਗਈ। ਜਿਵੇਂ ਹੁਣ ਤੈਨੂੰ ਚੰਗਾ ਲੱਗਦਾ ਉਵੇਂ ਰੱਖ, ਕਿਉਂਕਿ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖਾ ਤਤ ਤੂੰ ਮੇਰੇ ਸਤਿਗੁਰੂ, ਤੂੰ ਤੂੰ ਕਰਦਾ ਹੁਣ ਤੂੰ ਹੀ ਹੋ ਗਿਆ, ਮੇਰੇ 'ਚ ਹੰਕਾਰ ਰਤਾ ਮਾਤਰ ਵੀ ਨਹੀਂ ਹੈ। ਜਿਉ ਭਾਵੈ ਤਿਉ ਰੱਖ ਤੂੰ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਰੱਖਣਾ ਕਰ। ਜਨ ਨਾਨਕ ਨਾਮ ਬਖਸ਼, ਦਾਸ ਨਾਨਕ ਨੂੰ ਆਪਣੇ ਨਾਮ ਦੀ ਦਾਤ ਬਖਸ਼। ਮਹੱਲਾ ਤੀਜਾ। ਮਨਮੁਖ ਅਹੰਕਾਰੀ ਮਹਿਲ ਨ ਜਾਣੈ, ਖਿਣ ਆਗੈ ਖਿਣ ਪਿਛੈ। ਮਨਮੁਖ ਅਹੰਕਾਰੀ ਕਹਿੰਦੇ ਜਿਹੜਾ ਮਨ ਦੇ ਪਿੱਛੇ ਤੁਰਨ ਵਾਲਾ ਹੈ, ਮੇਰੇ ਵਰਗਾ ਹੰਕਾਰੀ ਜੀਵ ਹੈ, ਕਿਉਂਕਿ ਹੰਕਾਰ ਦਿਖਦਾ ਨਹੀਂ, ਹਉਮੈ ਦ੍ਰਿਗ ਰੋਗ ਹੈ, ਦਾਰੂ ਪੀ ਇਸ ਮਾਈ ਹੰਕਾਰ ਰੋਗ ਬੜਾ ਵੱਡਾ ਹੈ, ਪਰ ਦਾਰੂ ਵੀ ਇਸੇ ਦੀ ਹੈ, ਕਹਿੰਦੇ ਉਹ ਵਿਰਲਿਆਂ ਨੂੰ ਲੱਭਦਾ ਹੈ। ਮਨਮੁਖ ਅਹੰਕਾਰੀ ਮਹਿਲ ਨ ਜਾਣੈ, ਮਹਿਲ ਭਾਵ ਸੰਗਤ, ਸਤ ਸੰਗਤ ਕੈਸੀ ਜਾਣੀਏ ਜਿੱਥੈ ਏਕੋ ਨਾਮ ਵਖਾਣੀ, ਇੱਕ ਨਾਮ ਦੀ ਵਿਖਿਆਨ ਹੋਵੇ, ਵਿਚਾਰ ਹੋਵੇ। ਪਰ ਕਹਿੰਦੇ ਉਹ ਮਹਿਲ, ਉਹ ਸਤ ਸੰਗਤ ਹੰਕਾਰੀ ਮਨੁੱਖ ਨੂੰ ਨਹੀਂ ਦਿਖਦੀ। ਮਨਮੁਖ ਅਹੰਕਾਰੀ ਮਹਿਲ ਨਾ ਜਾਣੈ, ਮਨਮੁਖ ਹੰਕਾਰੀ ਲਈ ਸਤ ਸੰਗਤ ਕੁਛ ਵੀ ਨਹੀਂ ਹੈ। ਖਿਨ ਆਗੇ ਖਿਨ ਪਿੱਛੇ, ਉਹ ਜਦ ਤੋਂ ਕੁੱਤੇ ਕਰਦਾ ਰਹਿੰਦਾ, ਕਦੇ ਸਤ ਸੰਗਤ 'ਚ ਨਹੀਂ ਆਉਂਦਾ, ਜੇ ਆ ਵੀ ਜਾਂਦਾ ਟਿਕ ਕੇ ਬਹਿੰਦਾ ਨਹੀਂ ਹੈ। ਸਦਾ ਬੁਲਾਈਐ ਮਹਿਲ ਨ ਆਵੈ, ਕਿਉ ਕਰ ਦਰਗਹਿ ਸੀਝੈ। ਕਹਿੰਦੇ ਸਦਾ ਬੁਲਾਈਏ, ਹਮੇਸ਼ਾ ਬੁਲਾਣਾ ਕਰੀਏ, ਪਰ ਮਹਿਲ ਨਾ ਆਵੇ, ਮਹਿਲ ਭਾਵ ਸਤ ਸੰਗਤ ਨਹੀਂ ਆਉਂਦਾ, ਕਿਉਂ ਕਰ ਦਰਗਹਿ ਸੀਝੈ। ਫਿਰ ਕਹਿੰਦੇ ਕਿਸ ਤਰ੍ਹਾਂ ਉਹ ਦਰਗਾਹ 'ਚ ਪ੍ਰਵਾਨ ਹੋ ਸਕਦਾ? ਨਹੀਂ ਹੋ ਸਕਦਾ। ਪ੍ਰਵਾਨ ਉਹੀ ਹੋਏਗਾ ਨਾ ਜਿਹੜਾ ਸੰਗਤ ਕਰਦਾ ਹੈ, ਮਨ ਬਿਰਤੀਆਂ ਨੂੰ ਜੋੜਦਾ ਹੈ, ਸਤਿਗੁਰੂ ਦੇ ਅਨੁਸਾਰ ਚਲਾਉਂਦਾ ਹੈ। ਕਿਉਂਕਿ ਅਸੀਂ ਇੰਝ ਕਹਿ ਲਈਏ 8ਵੀਂ ਪਾਸ ਕਰ ਜਾਂਦੇ ਹਾਂ, ਪਰ 10ਵੀਂ ਪਾਸ ਹੀ ਨਹੀਂ ਹੁੰਦੀ ਸਾਡੇ ਤੋਂ ਸਾਰੀ ਉਮਰ, ਕਿਉਂਕਿ ਗੁਰੂ ਦੀ ਬਾਣੀ ਦੀ ਅਸੀਂ ਸਟੇਜ ਹਾਫਲੀ ਕਲੀਅਰ ਕਰ ਜਾਂਦੇ ਹਾਂ, ਪਰ ਸਿਰੇ ਤੇ ਜਾ ਕੇ ਡੁੱਬ ਜਾਂਦੇ ਹਾਂ। ਕਿਉਂ? ਅਜੋ ਸੁਨਾਓ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਬਾਬਾ ਕਬੀਰ ਸਾਹਿਬ। ਕਿਉਂਕਿ ਸਤਿਗੁਰੂ ਕਹਿੰਦੇ ਨੇ ਸਿੱਖ ਲੈਂਦਾ ਹੈ, ਸਮਝਦਾ ਨਹੀਂ ਹੈ, ਸਮਝ ਲੈਂਦਾ ਹੈ ਤਾਂ ਕਮਾਉਂਦਾ ਨਹੀਂ ਹੈ। ਇਹੀ ਸਤਿਗੁਰੂ ਕਹਿਣਾ ਕਰਦੇ ਨੇ। ਕਹਿੰਦੇ ਭਾਈ ਐਸਾ ਹੰਕਾਰੀ ਮਨੁੱਖ ਕੁਛ ਜਾਣਦਾ ਨਹੀਂ ਹੈ। ਸਦਾ ਬੁਲਾਈਐ ਮਹਿਲ ਕਿਉ ਆਵੈ, ਹਰ ਕਰ ਦਰਗਹਿ ਸੀਜੈ। ਕਹਿੰਦੇ ਹਮੇਸ਼ਾ ਬੁਲਾਇਆ ਕਦੇ ਮਹਿਲ 'ਚ ਆਂਦਾ ਨਹੀਂ, ਭਾਵ ਸਤ ਸੰਗਤ 'ਚ ਆਂਦਾ ਨਹੀਂ, ਫਿਰ ਦਰਗਾਹ 'ਚ ਪ੍ਰਵਾਨ ਵੀ ਨਹੀਂ ਹੁੰਦਾ। ਸਤਿਗੁਰ ਕਾ ਮਹਿਲ ਵਿਰਲਾ ਜਾਣੈ, ਸਦਾ ਰਹਿ ਕਰ ਜੋੜ। ਕਹਿੰਦੇ ਸਤਿਗੁਰੂ ਦੀ ਸਤਸੰਗਤ ਕੋਈ ਵਿਰਲਾ ਜਾਣਦਾ, ਸਦਾ ਰਹਿ ਕਰ ਜੋੜ, ਉਹ ਹਮੇਸ਼ਾ ਆਪਣੇ ਮਨ ਨੂੰ ਸਤਿਗੁਰ ਸਤਸੰਗਤ ਨਾਲ ਜੋੜੀ ਰੱਖਦਾ।
ਦਾਸ ਅੱਗੇ ਵੀ ਬੇਨਤੀ ਕਰਦਾ ਕਿ ਸਤਿਗੁਰੂ ਦੇਖੋ ਕਿੱਡੇ ਵੱਡੇ ਨੇ। ਸਤਿਗੁਰੂ ਨੂੰ ਇੰਨਾ ਗਿਆਨ, ਇੰਨੀ ਸਤਿਗੁਰੂ ਦੀ ਕਿੱਥੋਂ ਹੀ ਕਿਹੜਾ ਸ਼ਬਦ ਕਿਹੜੇ ਸ਼ਬਦ ਦੇ ਨਾਲ ਜੋੜਿਆ ਤਾਲਮੇਲ ਬੈਠੇਗਾ, ਸਾਨੂੰ ਨਹੀਂ ਪਤਾ। ਅਸੀਂ ਤਾਂ ਦੋ ਚੀਜ਼ਾਂ ਪੜ੍ਹ ਲਈਏ, ਤੀਜੀ ਚੀਜ਼ 'ਚ ਕਨਫਿਊਜ਼ਨ ਹੋਣ ਲੱਗ ਜਾਂਦੇ ਹਾਂ। ਪਰ ਦੇਖੋ ਸਤਿਗੁਰੂ ਦਾ ਕਿੱਡਾ ਵੱਡਾ ਗਿਆਨ ਹੈ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਇੱਕ ਜੇ ਸ਼ਬਦ ਲਾਇਆ ਉਹਦੇ ਪਿੱਛੇ ਵੀ ਰੀਜ਼ਨ ਹੈ, ਪੂਰਾ ਭਾਵ ਉਸੇ ਸ਼ਬਦ ਨਾਲ ਮਿਲੇਗਾ, ਕਿਉਂਕਿ ਮਹੱਲਾ ਚੌਥਾ ਹੈ, ਸਤਿਗੁਰੂ ਦੀ ਬਾਣੀ ਹੈ, ਗੁਰੂ ਰਾਮਦਾਸ ਜੀ ਦੀ। ਸਤਿਗੁਰੂ ਇਹ ਗੱਲ ਕਹਿ ਰਹੇ ਨੇ ਵੀ ਗੁਰਮੁਖ ਹਮੇਸ਼ਾ ਮਨ ਜੋੜਦਾ ਪਰ ਮਨਮੁਖ ਨਹੀਂ ਜੋੜਦਾ। ਇਹੀ ਵਾਕ ਗੁਰੂ ਅਮਰਦਾਸ ਜੀ ਦਾ ਹੈ ਮਹੱਲੇ ਦੇ ਵਿੱਚ, ਇਸੇ ਸ਼ਬਦ 'ਚ ਵੀ ਮਨਮੁਖ ਕਦੇ ਬੁਲਾਇਆ ਵੀ ਸਤਸੰਗਤ ਨਹੀਂ ਆਉਂਦਾ, ਸਤਿਗੁਰੂ ਦੀ ਸੰਗਤ ਗੁਰਮੁਖ ਜੁੜਦਾ। ਦਾਸ ਇਹ ਬੇਨਤੀ ਕਰਦਾ ਕਿੱਡਾ ਵੱਡਾ ਸਤਿਗੁਰੂ ਹੈ ਜਿਹਦੀ ਕਾਵਿ ਰਚਨਾ ਹੀ ਐਡੀ ਸਮਝ ਤੋਂ ਪਰੇ ਹੈ, ਐਡੀ ਸਪਸ਼ਟੀ ਹੈ। ਠੀਕ ਹੈ ਨਾ, ਜਦੋਂ ਉਹਦੀ ਕਾਵਿ ਰਚਨਾ ਨਾਲ ਜੁੜ ਜਾਏਗਾ ਤਾਂ ਕਿੰਨਾ ਆਨੰਦ ਆਏਗਾ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲੈ ਬਹੋੜ। ਕਹਿੰਦੇ ਜਿਹਦੇ ਤੇ ਆਪਣੀ ਕਿਰਪਾ ਨਿਰੰਕਾਰ ਬਖਸ਼ਿਸ਼ ਰਹਿਮਤ ਕਰਦੇ, ਨਾਨਕ ਲੈ ਬਹੋੜ, ਮੇਰਾ ਵੀ ਕਰ ਦਵੇ ਨਾ, ਉਹਨੂੰ ਮੋੜ ਲਿਆਂਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ। ਪੌੜੀ ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸਤ ਸੰਗਤ ਜਾ ਕੇ ਸੇਵਾ ਕਰਦਾ ਪਰ ਮਨ ਗੁਰਮੁਖਾਈ ਨਹੀਂ ਹੈ, ਗੁਰਮੁਖ ਨਹੀਂ ਬਣਿਆ, ਮਨਮੁਖਤਾਈ ਹੈ। ਭਾਵ ਸੇਵਾ ਵੀ ਕਰਦਾ ਤੇ ਇਹ ਵੀ ਦੇਖਦਾ ਵੀ ਮੈਨੂੰ ਕੋਈ ਦੇਖ ਰਿਹਾ ਕਿ ਨਹੀਂ ਦੇਖ ਰਿਹਾ, ਮੇਰੀ ਕੋਈ ਵਡਿਆਈ ਕਰੇਗਾ ਕਿ ਨਹੀਂ ਕਰੇਗਾ, ਜਿਸ ਨੂੰ ਮੈਂ ਦੇਖ ਰਿਹਾ ਵੀ ਮੈਂ ਸੇਵਾ ਕਰ ਰਿਹਾ। ਬਸ ਇਹੀ ਸਤਿਗੁਰੂ ਕੇ ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਤਿਆ ਫਲ ਪਾਵਨਾ ਹੋਵੇ ਵਿੱਚੋਂ ਜਾਏ। ਕਹਿੰਦੇ ਪਹਿਲਾਂ ਹੰਕਾਰ ਹੀ ਜਨਮ ਦੇ ਦਿੰਦਾ, ਫਿਰ ਸੇਵਾ ਕਰਦਾ ਹੈ। ਸਤਿਗੁਰੂ ਕਹਿੰਦੇ ਨਹੀਂ, ਸੇਵਾ ਦਾ ਹੰਕਾਰ ਨਾਲ ਮੇਲ ਹੀ ਨਹੀਂ ਹੈ, ਤਾਲਮੇਲ ਹੀ ਨਹੀਂ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਸੇਵਾ ਉਹੀ ਸਫਲੀ ਹੈ ਜਿਹਦੇ ਚ ਸਤਿਗੁਰੂ ਦਾ ਮਨ ਮੰਨ ਜਾਏ, ਸਤਿਗੁਰੂ ਤਰੁੱਠ ਜਾਏ, ਖੁਸ਼ ਹੋ ਜਾਏ। ਜੈ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਜੇ ਸਤਿਗੁਰੂ ਦਾ ਮਨ ਮੰਨ ਗਿਆ ਤੇ ਪਾਪ ਕਸਮਲ ਭੰਨੇ, ਭੈੜੇ ਪਾਪ ਵੀ ਖਤਮ ਹੋ ਜਾਣਗੇ। ਜਿਵੇਂ ਗੰਢਾ ਭੰਨੀਦਾ, ਅੱਜ ਕੱਲ੍ਹ ਤਾਂ ਖੈਰ ਕਿਸੇ ਨੂੰ ਨਹੀਂ ਪਤਾ, ਗੰਢਾ ਜਿਵੇਂ ਮੁੱਕੀ ਦੇ ਨਾਲ ਭੰਨੀਦਾ, ਉਵੇਂ ਕਹਿੰਦੇ ਪਾਪ ਖੰਡਨ ਕਰ ਦਿੰਦਾ ਸਤਿਗੁਰੂ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਕਹਿੰਦੇ ਉਪਦੇਸ਼ ਜੇ ਦਿੱਤਾ ਸਤਿਗੁਰੂ, ਜੇ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ ਤੇ ਕੋਈ ਗੁਰਮੁਖ ਹੋਵੇਗਾ ਜਿਹੜਾ ਕੰਨਾਂ ਦੇ ਨਾਲ ਸਤਿਗੁਰੂ ਦਾ ਉਪਦੇਸ਼ ਸੁਣ ਕੇ ਹਿਰਦੇ ਵਿੱਚ ਧਾਰਨ ਕਰ ਲਏਗਾ। ਜਿਨ ਸਤਿਗੁਰ ਕਾ ਭਾਣਾ ਮੰਨਿਆ ਤਿਨ ਚੜੀ ਚਵਗਣ ਮੰਨੇ। ਪਰ ਜਿਨ੍ਹਾਂ ਨੇ ਸਤਿਗੁਰੂ ਦਾ ਭਾਣਾ ਮੰਨਣਾ ਕੀਤਾ, ਜਿਨ ਭਾਵ ਕੋਈ ਵੀ ਹੋ ਸਕਦਾ, ਕਿਸੇ ਧਰਮ ਤੋਂ, ਕਿਸੇ ਰਿਲੀਜਨ ਤੋਂ ਕੋਈ ਵੀ ਹੋ ਸਕਦਾ, ਕਿਸੇ ਕਾਸਟ ਤੋਂ ਵੀ ਰਿਲੇਟਡ ਹੋ ਸਕਦਾ ਹੈ।
ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚੜੀ ਚਵੱਗਣ ਮੰਨੇ। ਜਿਨ੍ਹਾਂ ਨੇ ਸਤਿਗੁਰੂ ਦਾ ਭਾਣਾ ਮੰਨ ਲਿਆ, ਤਿਨ ਚੜੀ ਚਵੱਗਣ ਮੰਨੇ, ਉਹਨਾਂ ਦੀ ਵਡਿਆਈ, ਉਹਨਾਂ ਦੀ ਚਾਲ, ਉਹਨਾਂ ਦੀ ਬੋਲ ਢਾਲ ਸਭ ਕੁਝ ਬਦਲ ਜਾਂਦਾ ਹੈ। ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਦੀਖਿਆ ਹੈ, ਦਿਖਿਆ ਨਹੀਂ ਹੈ। ਦਿਖਿਆ ਤੇ ਦੀਖਿਆ 'ਚ ਫਰਕ ਹੈ। ਦੀਖਿਆ ਭਾਵ ਗਿਆਨ ਲੈਣਾ, ਐਵੇਂ ਕਹਿ ਲਈਏ ਦਾਨ ਲੈਣਾ, ਦੀਖਿਆ ਦਾਨ ਲੈਣਾ, ਤੇ ਦਿਖਿਆ ਭਾਵ ਦੇਖ ਲਿਆ। ਇਸ ਲਈ ਗੁਰਬਾਣੀ ਮੁਹਾਰਨੀ 'ਚ ਇੱਕ ਲਗ ਮਾਤਰਾ ਫਰਕ ਪੈ ਜਾਂਦਾ। ਕੀ ਕਹਿੰਦੇ ਜੀ, ਇੱਕ ਮਾਤਰਾ ਦੇ ਨਾਲ ਫਰਕ ਕੀ ਪੈਂਦਾ? ਕਦੇ ਆਪਦੇ ਨਾਮ ਦੇ ਨਾਲ ਇੱਕ ਅੱਧੀ ਮਾਤਰਾ ਲਾ ਕੇ ਦੇਖ ਲੈਣਾ ਕੀ ਫਰਕ ਪੈਂਦਾ, ਉਹੀ ਗੁਰਬਾਣੀ ਹੈ। ਜਿਹਨੂੰ ਇੰਨਾ ਸਮਝ ਆ ਗਿਆ ਗੁਰਬਾਣੀ ਸਮਝ ਆ ਜਾਏਗੀ, ਸਹਿਜ ਸੁਭਾਅ ਗੁਰਬਾਣੀ। ਇਹ ਚਾਲ ਨਿਰਾਲੀ ਗੁਰਮੁਖੀ, ਕਹਿੰਦੇ ਜਿਨ੍ਹਾਂ ਨੇ ਸਤਿਗੁਰੂ ਦਾ ਭਾਣਾ ਮੰਨ ਲਿਆ, ਸਤਿਗੁਰੂ ਦੇ ਅਨੁਸਾਰ ਹੋ ਗਏ ਨੇ, ਸਤਿਗੁਰੂ ਦੀ ਉਪਦੇਸ਼ਾਂ ਨੂੰ ਜ਼ਿੰਦਗੀ 'ਚ ਕਮਾ ਲਿਆ, ਢਾਲ ਲਿਆ, ਕਹਿੰਦੇ ਇਹ ਉਹਨਾਂ ਦੀ ਚਾਲ ਹੋ ਜਾਂਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ, ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਐਡਾ ਮਾਰਗ ਉਹਨਾਂ ਦਾ ਹੋ ਜਾਂਦਾ ਹੈ, ਬਹੁਤਾ ਬੋਲਦੇ ਨਹੀਂ। ਲੱਭ ਲੋਭ ਅਹੰਕਾਰ ਤ੍ਰਿਸ਼ਨਾ ਇਹਨਾਂ ਨੂੰ ਛੱਡ ਦਿੰਦੇ ਨੇ। ਤਾਂ ਚਾਲ ਹੀ ਦੁਨੀਆ ਤੋਂ ਨਿਰਾਲੀ, ਕਿਉਂਕਿ ਭਗਤਾਂ ਤੇ ਸੰਸਾਰੀਆਂ ਕਦੇ ਜੋੜ ਨਾ ਆਇਆ, ਕਦੇ ਜੋੜ ਮਿਲਦਾ ਹੀ ਨਹੀਂ ਹੈ, ਬਣਦਾ ਹੀ ਨਹੀਂ ਹੈ ਭਗਤਾਂ ਤੇ ਸੰਸਾਰੀ ਜੀਵਾਂ ਦਾ। ਸਤਿਗੁਰੂ ਇਹੀ ਬਖਸ਼ਿਸ਼ ਕਰ ਰਹੇ ਨੇ, ਇਹ ਚਾਲ ਨਿਰਾਲੀ ਗੁਰਮੁਖੀ, ਗੁਰਮੁਖਾਂ ਦੀ ਇਹ ਨਿਰਾਲੀ ਚਾਲ ਹੋ ਜਾਂਦੀ। ਗੁਰ ਦੀਖਿਆ ਸੁਣ ਮਨ ਭਿੰਨੇ, ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਤੋਂ ਦਾਨ ਲੈ ਕੇ ਉਹਨਾਂ ਨੇ ਇਹ ਸੁਣ ਕੇ ਮਨ ਵਿੱਚ ਭਿੰਨੇ ਭਾਵ ਭਿੰਨ ਲਿਆ, ਭਾਵ ਹਿਰਦੇ 'ਚ ਗੁਰੂ ਦਾ ਗਿਆਨ ਵਸਾ ਲਿਆ। ਸੋ ਗੁਰੂ ਪਏ ਸਾਧ ਸੰਗਤ ਜੀ, ਸਤਿਗੁਰੂ ਕਿਰਪਾ ਕਰਨ ਐਸਾ ਗਿਆਨ ਸਾਡੇ ਹਿਰਦੇ ਵਿੱਚ ਵੀ ਵਸ ਜਾਏ, ਘਰ ਕਰ ਜਾਏ, ਅਸੀਂ ਵੀ ਸਤਿਗੁਰੂ ਵਾਲੇ ਬਣ ਜਾਈਏ, ਸਤਿਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ 'ਚ ਕਮਾ ਲਈਏ। ਦਿਓ ਸੀਸ, ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਸਤਿਗੁਰੂ gurunanak ਸਾਹਿਬ ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾ ਸੁਣਾ ਚਿਤਾਰਦੇ ਹੋਏ ਸਤਿ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।